ਜ਼ਿੰਦਗੀ ਦਾ ਪਹਿਲਾ stunt ਤੁਸੀਂ ਕਿਹਦੇ ਵਿੱਚ ਕੀਤਾ ਸੀ?
ਪਹਿਲਾਂ ਮੈਂ ਸਾਈਕਲ 'ਤੇ ਕਰਦਾ ਸੀ।
ਸਾਈਕਲ ਦੇ ਵਿੱਚ ਪਹਿਲਾ stunt ਕਰਦੇ ਰਹੇ ਨੇ, ਤੇ ਦੂਜਾ stunt?
ਉਸ ਤੋਂ ਬਾਅਦ ਸਕੂਟਰ 'ਤੇ।
ਸਕੂਟਰ ਤੇ ਵੀ ਕਰਦੇ ਰਹੇ ਨੇ, ਤੇ ਤੀਜਾ ਭਾਜੀ?
ਜੀਪ 'ਤੇ।
ਜੀਪ ਤੇ ਵੀ ਕਰਦੇ ਰਹੇ ਨੇ, ਕਿਆ ਬਾਤ ਹੈ ਭਾਜੀ। ਅੱਗੇ?
ਅਤੇ bullet motorcycle 'ਤੇ।
Bullet motorcycle ਤੇ। ਗੱਡੀ ਦੇ ਵਿੱਚ ਵੀ ਮੈਂ ਤੁਹਾਨੂੰ ਦੇਖਿਆ ਵੀ ਤੁਸੀਂ ਗੱਡੀ ਚਲਾ ਲੈਂਦੇ ਹੋ ਬਿਨਾਂ ਸਟੀਅਰਿੰਗ ਫੜੇ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਆ ਜੀ।
ਕਿ ਤੁਹਾਨੂੰ ਕੋਈ ਡਰ ਨਹੀਂ ਲੱਗਦਾ?
ਬਸ ਡਰ ਨਹੀਂ ਹੁੰਦਾ ਜੀ।
ਮਾਸਾ ਡਰ ਨਹੀਂ ਲੱਗਦਾ ਵੀ ਉਸ ਅਕਾਲ ਪੁਰਖ ਦੇ ਸਹਾਰੇ ਸਾਰਾ ਕੁਝ ਛੱਡਿਆ ਹੋਇਆ?
ਮਹਾਰਾਜ ਦੇ, ਹਾਂਜੀ।
ਕਿਆ ਬਾਤ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ stunt ਕਰਦੇ ਨੂੰ ਭਾਜੀ?
ਮੈਨੂੰ 32-33 ਸਾਲ ਹੋ ਗਏ ਜੀ।
32-33 ਸਾਲ ਹੋ ਗਏ ਇਹਨਾਂ ਨੂੰ stunt ਕਰਦੇ ਨੂੰ, ਕਿਆ ਬਾਤ ਹੈ।
14-15, 15 ਸਾਲਾਂ ਤੋਂ ਜਿਹੜਾ ਮੈਂ ਹਰ ਚੀਜ਼ ਚਲਾਉਣ ਡਿਆ ਪਿਆ ਸੀ।
ਓਹੋ,
ਮੈਂ ਚਲਾਉਣ ਡਿਆ, ਸਕੂਟਰ ਵੀ ਚਲਾਉਣ ਡਿਆ ਪਿਆ ਸੀ।
ਵਾਹ ਵੀ ਬੱਲੇ ਬੱਲੇ। ਭਾਜੀ, ਕਈ ਵਾਰ ਤੁਹਾਨੂੰ ਇੱਦਾਂ ਨਹੀਂ ਹੋਇਆ ਵੀ ਤੁਹਾਨੂੰ ਪੰਜਾਬ ਦੀ ਜਿਹੜੀ ਫਿਲਮ ਇੰਡਸਟਰੀ ਉੱਥੋਂ ਆਫਰ ਆਈ ਹੋਵੇ? ਜੇ ਉੱਥੋਂ ਆਫਰ ਆਵੇ, ਕੀ ਤੁਸੀਂ ਉਹਨਾਂ ਦੀ ਆਫਰ ਨੂੰ ਕਰੋਗੇ, ਮੰਨੋਗੇ?
ਇੱਕ ਦੋ ਵਾਰੀ ਗਿਆ ਤਾਂ ਮੈਂ ਗੁਰਦਾਸਪੁਰ ਹੁੰਦਾ ਸੀ, ਮੇਰਾ ਯਾਰ ਦੋਸਤ ਸੀ, ਕਹਿੰਦੇ ਹੁੰਦੇ ਸੀ, ਇੱਕ ਪਵਨ ਚੌਹਾਨ ਸੀਗਾ, ਮੇਰਾ ਚੰਗਾ ਦੋਸਤ ਸੀ, ਉਹ ਮੈਨੂੰ ਕਹਿੰਦਾ ਸੀ, ਮੈਂ ਧਿਆਨ ਨਹੀਂ ਦਿੱਤਾ ਇੰਨਾ।
ਹੂੰ। ਅੱਛਾ। ਹੂੰ। ਸੋ ਮੈਂ ਕਹਿੰਦਾ ਜੇ ਸ਼ਾਇਦ ਉਹ ਧਿਆਨ ਦੇ ਦਿੰਦੇ ਨਾ, ਅੱਜ ਦੇ ਜਿਹੜੇ ਸੁਪਰਸਟਾਰ ਹੈ, ਸੋ ਗੁਰਨਾਮ ਸਿੰਘ ਜੀ, ਜਿਨ੍ਹਾਂ ਨੂੰ ਅਸੀਂ stuntman of punjab ਦੇ ਨਾਂ ਤੋਂ ਜਾਣਦੇ ਹਾਂ, ਦੇ ਸੁਪਰਸਟਾਰ। ਸੋ ਮਿੱਤਰੋ, ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹਾਂਜੀ ਦੋਸਤੋ, ਅੱਜ ਦੇ ਇਸ ਪੰਜਾਬੀ ਪੋਡਕਾਸਟ ਵਿੱਚ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਪੰਜਾਬ ਦਾ stuntman. ਜੋ ਮੇਰੇ ਨਾਲ ਬੈਠੇ ਹੋਏ ਨੇ, ਜੋ ਸਾਡੇ ਅੱਜ ਦੇ ਗੈਸਟ ਨੇ, ਉਹਨਾਂ ਦਾ ਨਾਮ ਹੈਗਾ ਸਰਦਾਰ ਗੁਰਨਾਮ ਸਿੰਘ ਜੀ, ਗੁਰਦਾਸਪੁਰੀਆ ਦੇ ਨਾਂ ਤੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ। ਸੋ ਆਪਾਂ ਗੱਲਬਾਤ ਕਰਾਂਗੇ, ਸੋ ਕਰਦੇ ਹਾਂ ਆਪਣੀ ਚਰਚਾ ਨੂੰ ਆਪਾਂ ਸਟਾਰਟ। ਸੋ ਸਭ ਤੋਂ ਪਹਿਲਾਂ ਗੁਰਨਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ ਸਾਡੇ Dial-e-Punjab ਦੇ ਇਸ ਛੋਟੇ ਜਿਹੇ ਨੈਟਵਰਕ ਦੇ ਵਿੱਚ। ਸੋ ਗੁਰਨਾਮ ਸਿੰਘ ਜੀ, ਦੱਸੋ ਇਹ ਜਿਹੜਾ stuntman ਦਾ ਸਫ਼ਰ ਹੈ, ਇਹ ਕਿੱਥੋਂ ਸਟਾਰਟ ਹੋਇਆ?
ਮੈਂ 14-15 ਸਾਲ ਦੀ ਉਮਰ ਸੀ ਜੀ ਜਦੋਂ ਕੀਤਾ ਚਾਲੂ ਜੀ।
14-15 ਸਾਲ ਦੇ ਤੁਸੀਂ ਸੀਗੇ, ਸਭ ਤੋਂ ਪਹਿਲਾਂ ਕਿਹਦੇ ਵਿੱਚ ਤੁਸੀਂ stunt ਕੀਤਾ ਸੀ?
ਸਾਈਕਲ ਚਲਾਉਂਦਾ ਹੁੰਦਾ, ਸਕੂਟਰ, ਜੀਪ, ਫਿਰ bullet.
ਸਾਈਕਲ ਦੇ ਵਿੱਚ ਕਿੱਦਾਂ stunt ਕਰਦੇ ਹੁੰਦੇ ਸੀਗੇ?
ਉੱਤੇ ਹੱਥ ਛੱਡ ਦੇਣੇ, ਫਿਰ ਕਿਤੇ ਜਿਹੜਾ ਸਕੂਲ ਪੜ੍ਹਨ ਜਾਣਾ, ਨਹਿਰ 'ਤੇ, ਨਹਿਰ ਪਿੰਡ ਦੇ ਨਹਿਰ ਹੁੰਦੀ, ਚੱਲਦੇ ਚੱਲਦੇ ਸਾਈਕਲ ਮੈਂ ਨਹਿਰ ਦੇ ਵਿੱਚ ਮਾਰ ਦੇਣਾ, ਸੁੱਟ ਦੇਣਾ।
ਹੂੰ। ਅੱਛਾ, ਕਈ ਵਾਰ ਤਾਂ ਡਰ ਨਹੀਂ ਲੱਗਦਾ ਸੀਗਾ ਵੀ ਜੇ ਤੁਸੀਂ ਆਪ ਨਹਿਰ 'ਚ ਡਿੱਗ ਜਾਂਦੇ ਫਿਰ?
ਨਹੀਂ ਨਹੀਂ, ਤਾਰੀ ਤਾਂ ਦੀ ਆ ਸੀਗੀ।
ਅੱਛਾ, ਕੀ ਘਰਦਿਆਂ ਨੂੰ ਪਤਾ ਹੁੰਦਾ ਸੀਗਾ ਵੀ ਮੇਰਾ ਬੱਚਾ stunt ਕਰਦਾ ਸਾਡਾ ਕਾਕਾ?
ਘਰ ਦੇ ਕਿਵੇਂ ਦੱਸਦਾ ਸੀ।
ਅੱਛਾ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਫ਼ਰ ਤੁਹਾਡਾ ਵੱਧਦਾ ਗਿਆ, ਫਿਰ ਤੁਸੀਂ ਸਾਈਕਲ ਤੋਂ ਫਿਰ ਸਕੂਟਰ 'ਤੇ ਆ ਗਏ।
ਹਾਂਜੀ। ਹਾਂਜੀ।
ਸਕੂਟਰ 'ਚ ਕਿੱਦਾਂ stunt ਕਰਦੇ ਸੀ?
ਸਕੂਟਰ 'ਤੇ, ਜੀਪ 'ਤੇ, bullet ਮੋਟਰਸਾਈਕਲ 'ਤੇ ਪੌੜੀ ਲਾ ਕੇ ਚਲਾਉਣਾ ਜੀ।
ਹੂੰ। bullet ਮੋਟਰਸਾਈਕਲ 'ਤੇ ਪੌੜੀ ਲਾ ਕੇ ਚਲਾਉਣਾ, ਉਹ ਕਿੱਦਾਂ?
ਹਾਂਜੀ। ਲੋਹੇ ਦੀ ਪੌੜੀ ਦੇ ਨਾਲ ਬੰਨ੍ਹ ਦੇਣੀ, ਲੱਤਾਂ ਕਰ ਦੇਣੀ, ਉੱਤੇ ਚੜ੍ਹ ਕੇ ਚਲਾਉਣਾ ਜੀ।
ਹੂੰ। ਅੱਛਾ, ਸੋ ਜੇਕਰ ਬੱਚੇ ਵੀ ਵੀਡੀਓ ਦੇਖ ਰਹੇ ਉਹਨਾਂ ਨੂੰ ਆਪਾਂ ਇੱਕ ਸੁਨੇਹਾ ਦੇਣਾ ਚਾਹੁੰਦੇ, ਇਹ ਜੋ ਵੀ stunt ਕਰਦੇ ਨੇ, ਇਹਨਾਂ ਨੇ ਬਹੁਤ ਹੀ ਬਰੀਕੀ ਤੌਰ 'ਤੇ ਇਹਨਾਂ ਨੇ ਪ੍ਰੈਕਟਿਸ ਕੀਤੀ ਹੋਈ ਹੈ।
ਹਾਂਜੀ।
ਸੋ ਬੱਚੇ ਇਹ ਚੀਜ਼ ਬਿਲਕੁਲ ਵੀ ਨਾ ਕਰਨ। ਸੋ ਹਾਂਜੀ ਗੁਰਨਾਮ ਸਿੰਘ ਜੀ, ਉਸ ਤੋਂ ਬਾਅਦ ਤੁਹਾਡਾ ਸਾਈਕਲ ਦਾ ਸਫ਼ਰ ਖਤਮ ਹੋਇਆ, ਫਿਰ ਤੁਸੀਂ ਸਕੂਟਰ 'ਤੇ ਆ ਗਏ। ਸਕੂਟਰ ਤੋਂ ਬਾਅਦ ਫਿਰ ਕਿੱਥੇ stunt ਕੀਤੇ ਤੁਸੀਂ?
ਫਿਰ bullet ਮੋਟਰਸਾਈਕਲ 'ਤੇ ਜੀ।
bullet ਮੋਟਰਸਾਈਕਲ 'ਤੇ।
ਹਾਂ, ਕਾਰ 'ਤੇ, ਹਾਂਜੀ, ਕਾਰ 'ਤੇ।
bullet ਮੋਟਰ ਕਾਰ ਦੇ ਵਿੱਚ ਵੀ ਕਦੀ stunt ਕੀਤੇ? ਕਾਰ ਦੇ ਵਿੱਚ ਕਿੱਦਾਂ ਦੇ stunt ਕੀਤੇ?
ਗੱਲ ਕਿ ਜਿਹੜਾ ਜਿਹੜਾ ਵਹੀਕਲ ਆ ਜਾਵੇ ਉੱਤੇ stunt ਕਰਨਾ, ਫਿਰ ਜਿਹੜਾ ਬੰਦਾ ਇੱਦਾਂ ਦਾ ਕੰਮ ਕਰਦਾ, ਤੁਹਾਡਾ ਦਿਮਾਗ ਵੀ ਉੱਧਰ ਘੁੰਮਦਾ ਹੈ।
ਅੱਛਾ, ਕਈ ਵਾਰ ਇੱਦਾਂ ਨਹੀਂ ਹੋਇਆ ਵੀ ਤੁਸੀਂ stunt ਕਰ ਰਹੇ ਹੋ ਵੀ ਤੁਹਾਨੂੰ ਡਰ ਲੱਗ ਰਿਹਾ ਯਾਰ ਅੱਗੇ ਕੋਈ ਮੇਰੇ ਨਾਲ ਕੋਈ ਹਾਦਸਾ ਨਾ ਹੋ ਜਾਏ ਜਾਂ ਫਿਰ ਮੇਰੇ ਨਾਲ ਕੋਈ ਐਕਸੀਡੈਂਟ ਨਾ ਹੋ ਜਾਏ?
ਹਾਂਜੀ। ਜਦੋਂ ਹੱਥਾਂ ਨਾਲ ਚਲਾਵੇ ਫਿਰ ਡਰ ਲੱਗਦਾ।
ਹੂੰ।
ਜਿਹੜਾ ਹੱਥ ਨਾਲ ਚਲਾਉਂਦਾ ਫਿਰ ਡਰ ਲੱਗਦਾ, ਜਦੋਂ ਉੱਤੇ ਖੜ੍ਹ ਕੇ ਚਲਾਉਂਦਾ ਫਿਰ ਬਸ ਡਰ ਨਹੀਂ ਹੁੰਦਾ, ਫਿਰ ਨਹੀਂ ਡਰ ਹੁੰਦਾ ਜੀ।
ਮਾਸਾ ਵੀ ਡਰ ਨਹੀਂ ਹੁੰਦਾ? ਨਹੀਂ, ਫਿਰ ਜਦੋਂ ਆਪਾਂ stunt ਕਰਦੇ ਹਾਂ ਇੱਕ ਗੱਡੀ ਦੇ ਉੱਪਰ ਜਾਂ bullet ਮੋਟਰਸਾਈਕਲ ਦੇ ਉੱਪਰ, ਉਹਦੇ ਫਿਰ ਬ੍ਰੇਕ ਕਿੱਦਾਂ ਤੁਸੀਂ ਸੈੱਟ ਕਰਦੇ ਹੋ ਮੋਟਰਸਾਈਕਲ?
ਆਪਣੇ ਬੈਲੈਂਸ ਨਾਲ ਆਪਣੇ ਹਿਸਾਬ ਨਾਲ ਜਾਈ ਜਾਣਾ ਇੱਕ ਸਾਈਡ 'ਤੇ।
ਹੂੰ।
ਮੰਨ ਲਓ ਜੇ ਤੁਸੀਂ ਕੋਈ stunt ਕਰ ਰਹੇ ਹੋ ਵੀ ਅੱਗੇ ਕੋਈ ਇੱਕਦਮ ਕੋਈ ਗੱਡੀ ਆ ਗਈ, ਕਿੱਦਾਂ ਕੰਟਰੋਲ ਕਰੋਗੇ ਮੋਟਰਸਾਈਕਲ?
ਆਪਣਾ ਧਿਆਨ ਹੀ 1 ਕਿਲੋਮੀਟਰ ਤੱਕ ਧਿਆਨ ਆਪਣਾ ਹੁੰਦਾ ਜਿਹੜਾ stunt ਕਰੀਦਾ।
ਅੱਛਾ, ਮਤਲਬ ਗਾਂਹ ਜਿੱਦਾਂ ਤੁਸੀਂ ਕਰ ਰਹੇ ਹੋ ਵੀ ਅੱਗੇ ਦੇਖੀ ਜਾਂਦਾ ਵੀ ਉੱਥੇ ਅੱਗੇ ਕਿਹੜੀ ਗੱਡੀ ਆ ਰਹੀ ਹੈ ਅੱਗੇ।
ਹਾਂਜੀ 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 ਹਾਂਜੀ। ਇਹ ਥੋੜ੍ਹਾ ਮੈਂ stunt ਕਰਨਾ ਤਾਂ ਲੋਕਾਂ ਵੱਲ ਵੇਖੀ ਜਾਵਾਂ, ਮੈਂ ਕਦੀ ਕਿਸੇ ਵੱਲ ਝਾਕਿਆ ਨਹੀਂ stunt ਕਰਦਿਆਂ। ਆਪਣਾ ਧਿਆਨ 1 ਕਿਲੋਮੀਟਰ ਤੱਕ ਹੋਣਾ ਅੱਗੇ ਹੋਣਾ।
ਹੂੰ ਹੂੰ। ਅੱਛਾ, ਜਦੋਂ ਤੁਸੀਂ ਛੋਟੇ ਹੁੰਦੇ ਤੋਂ ਲੈ ਕੇ ਜਿਹੜਾ ਹੁਣ ਵੱਡਾ ਤੋਂ ਸਫ਼ਰ ਤੁਹਾਨੂੰ ਅਪਰੋਕਸੀਮੇਟਲੀ ਤੁਸੀਂ 32-33 ਸਾਲ ਹੋ ਗਏ ਤੁਹਾਨੂੰ stunt ਕਰਦੇ ਨੂੰ।
ਹਾਂਜੀ। ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਇੱਕ ਵਾਰ ਮੈਂ stunt ਕਰਦਾ ਗੁਰਦਾਸਪੁਰ ਸਕੂਟਰ 'ਤੇ ਸੀ ਅਤੇ ਰਾਹ 'ਚ ਪੁਲਿਸ ਨੇ ਨਾਕਾ ਲਾਇਆ ਅਤੇ ਮੈਂ ਥੱਲੇ ਬ੍ਰੇਕਾਂ ਵਿੱਚ ਬਹਿ ਗਿਆ ਸਕੂਟਰ ਦੇ।
ਅੱਛਾ। ਹੂੰ
ਉਹ ਪੁਲਿਸ ਵਾਲੇ ਡਰ ਗਏ, ਆਂਦੇ ਉੱਤੇ ਬੰਦਾ ਹੈ ਹੀ ਨਹੀਂ ਆਂਦੇ ਉੱਤੇ, ਆਂਦੇ ਸਕੂਟਰ ਆਪਣੇ ਆਪ ਹੀ ਆਈ ਜਾਂਦਾ।
ਹੂੰ। ਅੱਛਾ।
ਅੱਗੇ ਜਾ ਕੇ ਮੈਂ ਗਿੱਧਾ ਮਾਰਿਆ, ਉਹ ਗੁਰਨਾਮ ਜਾਂਦਾ। ਮੈਨੂੰ ਇੱਕ ਵੀ ਸਾਰੇ ਜਾਣਦੇ ਸੀ, ਆਂਦੇ ਗੁਰਨਾਮ ਨਾ ਤੂੰ ਖੜਾ ਹੁੰਦਾ ਅਸੀਂ ਤਾਂ ਅੱਜ ਰਾਤ ਸੌਣਾ ਨਹੀਂ ਸੀ।
ਹੂੰ ਹੂੰ।
ਆਖਿਆ ਪਤਾ ਨਹੀਂ ਕਿਹੜੀ ਚੀਜ਼ ਹੈ ਕਿ ਬੰਦਾ ਉੱਥੇ ਹੈ ਨਹੀਂ, ਆਪਣੇ ਆਪ ਹੀ ਲੱਗ ਗਿਆ ਸਕੂਟਰ।
ਉਹ ਲੈ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਸੋ ਇੱਦਾਂ ਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਕਿਆ ਹੋਇਆ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਹਾਸੇ ਵਾਲੇ ਵਾਕਿਆ ਵੀ ਹਰੇਕ ਦੇ ਜ਼ਿੰਦਗੀ ਦੇ ਵਿੱਚ ਹੁੰਦਾ।
ਹਾਂਜੀ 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 ਹਾਂਜੀ।
ਸੋ ਇਹਨਾਂ ਨੂੰ ਵਧੀਆ ਲੱਗਦਾ stunt ਕਰਨਾ।
ਉਹਦਾ 18 ਕੁ ਸਾਲ ਦੀ ਉਮਰ ਸੀ।
18 ਕੁ ਸਾਲ ਦੀ ਉਮਰ ਸੀ।
ਹਾਂਜੀ
ਦੋਸਤੋ, ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਹੈ ਵੀ ਇਹਨਾਂ ਦੇ ਜਿਹੜੇ ਹੱਥ ਦੇ ਵਿੱਚ ਹੁਨਰ ਹੈ, ਯਾਨੀ ਕਿ ਇਹ ਪੰਜਾਬ ਦੇ ਉਹ ਹੀਰੇ ਨੇ ਵੀ ਮੈਂ ਚਾਹੁੰਦਾ ਇਹਨਾਂ ਨੂੰ ਹੋਰ ਨਿਖਾਰ ਮਿਲੇ। ਨਿਖਾਰ ਕਿੱਦਾਂ ਮਿਲੂਗਾ? ਜਿੱਦਾਂ ਪੰਜਾਬ ਦੀ ਆਪਣੀ ਫਿਲਮ ਇੰਡਸਟਰੀ ਹੈ ਵੀ ਇਹਨਾਂ ਨੂੰ ਉਹਦੇ ਵਿੱਚ ਕੁਛ ਨਾ ਕੁਛ ਰੋਲ ਮਿਲੇ। ਸੋ ਭਾਜੀ ਦਾ ਵੀ ਜਿਹੜਾ ਵਧੀਆ ਗੁਜ਼ਾਰਾ ਹੋ ਸਕੇ, ਤਾਂ ਹੀ ਮੇਰਾ ਵੀਡੀਓ ਬਣਾਉਣ ਦਾ ਮਕਸਦ ਹੈ ਵੀ ਇਹ ਜਿਹੜੀ ਵੀਡੀਓ ਹੈ ਨਾ ਉਹਨਾਂ ਲੋਕਾਂ ਤੱਕ ਜਾਵੇ ਵੀ ਜਿਹੜੇ ਕਿ ਹੁਨਰ ਦੀ ਕਦਰ ਕਰਨਾ ਜਾਣਦੇ ਹੋਣ। ਇਹ ਪੰਜਾਬ ਦੇ ਹੈਗੇ ਨੇ ਉਹ ਹੀਰੇ ਜਿਨ੍ਹਾਂ ਦੀ ਹਲੇ ਤੱਕ ਨਾ ਕਦਰ ਨਹੀਂ ਹੋ ਪਾਈ। ਭਾਜੀ ਹਲੇ ਤੱਕ ਵੀ ਸਟਰਗਲ ਕਰ ਰਹੇ ਨੇ। 32-33 ਸਾਲ ਹੋ ਗਏ ਮਿੱਤਰੋ, 32-33 ਸਾਲ ਬਹੁਤ ਹੁੰਦੇ ਨੇ ਵੀ stunt ਨੂੰ ਕਰਦੇ ਹੋਏ। ਸੋ ਆਪਣੀ ਚਰਚਾ ਨੂੰ ਆਪਾਂ ਅੱਗੇ ਵਧਾਉਂਦੇ ਹੋਏ, ਸੋ ਭਾਜੀ stunt ਦਾ ਸਫ਼ਰ ਤਾਂ ਤੁਹਾਡਾ ਰਿਹਾ ਵੀ ਤੁਹਾਨੂੰ 32-33 ਸਾਲ ਹੋ ਗਏ, ਪਰ ਉਸ ਦੇ ਨਾਲ ਨਾਲ ਤੁਸੀਂ ਫਿਰ ਆਪਣੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਹੈ ਨਾ, ਤੁਹਾਡੇ ਬੱਚੇ ਵੀ ਹੋਣਗੇ ਛੋਟੇ ਵੱਡੇ ਵੀ, ਉਹ ਵੀ ਹੋਣਗੇ, ਤੁਹਾਡੇ ਬੱਚੇ ਕੀ ਹੈ ਕਰਦੇ ਨੇ ਨਾਲ ਨਾਲ?
ਹਾਂਜੀ। ਬਸ ਬੱਚੇ ਪੜ੍ਹਾਈ ਜਾਂਦੇ, ਪੜ੍ਹਾਈ ਕਰੀ ਜਾਂਦੇ ਆ।
ਨਾਲ ਨਾਲ ਬੱਚੇ ਤੁਹਾਡੇ ਪੜ੍ਹਦੇ ਪਏ ਨੇ।
ਹੂੰ।
ਸੋ ਆਪਣੀ ਜ਼ਿੰਦਗੀ ਨੂੰ ਲੈ ਕੇ ਤੁਸੀਂ ਕੁਝ ਹੋਰ ਦੱਸਣਾ ਚਾਹੁੰਦੇ ਹੋ Dial-e-Punjab ਦੇ ਆਡੀਅੰਸ ਨੂੰ?
ਬਸ ਇੱਦਾਂ ਟਾਈਮ ਪਾਸ ਹੋਈ ਜਾਂਦਾ ਜੀ।
ਮਤਲਬ ਤੁਸੀਂ ਤੁਹਾਡੇ ਦਿਲ ਦੇ ਕੀ ਵਿਚਾਰ ਨੇ ਵੀ ਤੁਸੀਂ ਲੋਕਾਂ ਤੱਕ ਕੀ ਕਹਿਣਾ ਚਾਹੁੰਦੇ ਹੋ?
ਬਸ ਲੋਕਾਂ ਦੇ ਮੇਰੇ ਕੋਈ ਵੇਖੋ ਵੇਖੀ ਕੋਈ ਵੇਖ ਕੇ stunt ਨਾ ਕਰੇ, ਕਿਉਂਕਿ ਸੱਟ ਲੱਗਣ ਦਾ ਡਰ ਵਾ ਨਾ, ਤੁਹਾਨੂੰ ਪਤਾ ਫਿਰ।
ਹੂੰ ਹੂੰ
ਮੈਂ ਤਾਂ ਇੰਨਾ ਚਿਰ ਹੋ ਗਿਆ, ਕਈ ਵਾਰ ਹੁੰਦਾ ਕਿ ਲੋਕੀ ਵੇਖ ਕੇ ਕਹਿੰਦੇ ਵੀ ਆਹ ਕਰਦਾ, ਅਸੀਂ ਵੀ ਕਰਕੇ ਵੇਖੀਏ ਭਲਾ, ਤੇ ਸੱਟ ਲੱਗੂਗੀ ਨਾ।
ਹੂੰ ਹੂੰ। ਬਿਲਕੁਲ। ਸੋ ਦੇਖੋ, ਇਹਨਾਂ ਦੇ ਵੀ ਬਿਲਕੁਲ ਸਹੀ ਵਿਚਾਰ ਨੇ। ਜੋ ਵੀ ਇਹ stunt ਕਰਦੇ ਨੇ ਬਿਲਕੁਲ ਬਰੀਕੀ ਨਾਲ ਕਰਦੇ ਨੇ। ਜੇ ਕੋਈ ਬੱਚਾ ਜਾਂ ਕੋਈ ਯੰਗ ਵੀਡੀਓ ਦੇਖ ਰਿਹਾ ਹੋਵੇ, ਸੋ ਉਹ stunt ਨਾ ਕਰਨ, ਕਿਉਂਕਿ ਇਹਨਾਂ ਨੇ ਬਹੁਤ ਹੀ ਬਰੀਕੀ ਨਾਲ ਉਹ ਸਾਰੀਆਂ ਚੀਜ਼ਾਂ ਦੀ ਪ੍ਰੈਕਟਿਸ ਕੀਤੀ ਹੋਈ ਹੈ। ਸੋ ਗੱਲਬਾਤ ਨੂੰ ਆਪਣੀ ਅੱਗੇ ਵਧਾਉਂਦੇ ਹੋਏ, ਗੁਰਨਾਮ ਸਿੰਘ ਜੀ ਗੁਰਦਾਸਪੁਰੀ ਹੈ ਨਾ,
ਹਾਂਜੀ।
ਉੱਥੇ ਜਦੋਂ ਤੁਹਾਨੂੰ ਲੋਕ ਜਾਣਨ ਲੱਗੇ, ਤੁਹਾਨੂੰ ਕਿੱਦਾਂ ਦਾ ਫੀਲ ਆਇਆ ਵੀ ਹਾਂ ਵੀ ਮੇਰਾ ਨਾਮ ਬਣ ਗਿਆ? ਕਿੱਦਾਂ ਦਾ ਮਤਲਬ ਤੁਹਾਡੇ ਅੰਦਰੋਂ ਦੀ ਕਿੱਦਾਂ ਦੀ ਭਾਵਨਾਵਾਂ ਜਾਗੀਆਂ?
ਵਧੀਆ ਲੱਗਾ ਜੀ।
ਹੂੰ
ਇੰਨੀ ਜਾਣ ਪਛਾਣ ਹੋ ਗਈ, ਸਾਰੇ ਅਫਸਰ ਜਾਣਦੇ ਵੱਡੇ ਵੱਡੇ ਜਿੰਨੇ ਵੀ ਹੈਗੇ ਸੀ।
ਹੂੰ।
ਹਾਂਜੀ।
ਜੇ ਹੁਣ ਇਸ ਵੀਡੀਓ ਨਾਲ ਹੀ ਤੁਹਾਨੂੰ ਪੰਜਾਬ ਦੀ ਫਿਲਮ ਇੰਡਸਟਰੀ ਵੱਲੋਂ ਕੋਈ ਆਫਰ ਆਵੇ ਐਜ਼ ਅ stuntman, ਕੀ ਤੁਸੀਂ ਉਸ ਨੂੰ ਆਪਟ ਕਰਨਾ ਚਾਹੋਗੇ?
ਹਾਂਜੀ ਹਾਂਜੀ। ਵੇਖੋ ਮਹਾਰਾਜ ਜਾਣੇ ਜੀ ਕੀ ਹਿਸਾਬ ਹੁੰਦਾ।
ਵੀ ਉਹ ਅਕਾਲ ਪੁਰਖ ਨੂੰ ਪਤਾ ਹੈ ਨਾ।
ਹਾਂਜੀ ਹਾਂਜੀ।
ਸੋ ਮਕਸਦ ਤਾਂ ਸਾਡਾ ਇਹੀ ਹੈਗਾ ਵੀ ਪੰਜਾਬ ਦੀ ਜਿਹੜੀ ਫਿਲਮ ਇੰਡਸਟਰੀ ਹੈਗੀ ਆ, ਉਹ ਗੁਰਨਾਮ ਸਿੰਘ ਵਰਗਾ ਹੀਰਾ ਸਾਡੇ ਪੰਜਾਬ ਦੇ ਵਿੱਚ ਹੈਗਾ ਵੀ ਪੰਜਾਬ ਦੀ ਫਿਲਮ ਇੰਡਸਟਰੀ ਇਹਨਾਂ ਨੂੰ ਆਪਣੇ ਫਿਲਮ ਦੇ ਵਿੱਚ ਕੋਈ stunt ਦਾ ਰੋਲ ਜ਼ਰੂਰ ਦੇਣ। ਵੱਡੇ ਵੱਡੇ ਐਕਟਰ ਹੈ, ਜਿੱਦਾਂ ਵੱਡੀ ਵੱਡੀ ਬਾਲੀਵੁੱਡ ਫਿਲਮਾਂ ਦੇ ਵਿੱਚ stuntman ਜਿਹੜੇ ਹੁੰਦੇ ਨੇ, ਐਕਚੁਅਲ ਦੇ ਵਿੱਚ ਬਿਹਾਈਂਡ ਦਾ ਸੀਨ ਉਹ stuntman ਕੋਈ ਹੋਰ ਹੁੰਦਾ ਅਤੇ ਵਿੱਚ ਉਹਦੇ ਐਕਟਰ ਆ ਜਾਂਦਾ। ਸੋ ਇਹੀ ਸਾਡਾ ਪੰਜਾਬ ਦਾ ਹੀਰਾ ਹੈ ਵੀ ਜਿਨ੍ਹਾਂ ਨੂੰ ਮੈਂ ਕਹਿੰਦਾ ਪੰਜਾਬ ਦੀ ਫਿਲਮ ਇੰਡਸਟਰੀ ਵਿੱਚ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਜੇ ਕੋਈ ਮੇਰਾ ਕੋਈ ਵੀਡੀਓ ਦੇਖ ਰਿਹਾ ਨਾ, ਕੋਈ ਨਿਰਮਾਤਾ, ਕੋਈ ਡਾਇਰੈਕਟਰ, ਸੋ ਭਾਜੀ ਇੱਕ ਵਾਰ ਜ਼ਰੂਰ ਗੁਰਨਾਮ ਸਿੰਘ ਜੀ ਨਾਲ ਤੁਸੀਂ ਟਾਈ ਅਪ ਜ਼ਰੂਰ ਕਰਿਓ। ਸੋ ਗੁਰਨਾਮ ਸਿੰਘ ਜੀ, ਜ਼ਿੰਦਗੀ ਦਾ ਸਫ਼ਰ ਤੁਹਾਡਾ 32-33 ਸਾਲ ਹੋ ਗਿਆ।
ਹਾਂਜੀ।
ਹੌਲੀ ਹੌਲੀ ਆਪਾਂ ਸਾਰਿਆਂ ਨੇ ਬੁੱਢੇ ਹੋਣਾ, ਹੈ ਨਾ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਵੀ ਜਵਾਨ ਸੀ, ਹੁਣ ਤੁਹਾਡੀ ਵੀ ਦਾੜ੍ਹੀ ਚਿੱਟੀ ਆਉਣ ਲੱਗ ਗਈ ਹੈ ਨਾ।
ਹਾਂਜੀ।
ਆਪਾਂ ਇਸ ਸਫ਼ਰ ਨੂੰ ਤੁਸੀਂ ਕਿੱਥੇ ਤੱਕ ਲੈ ਕੇ ਜਾਓਗੇ?
ਜਿੰਨਾ ਚਿਰ ਤੇ ਮੇਰਾ ਹੱਥ ਪੈਰ ਚੱਲਦਾ ਉਨਾ ਚਿਰ ਕਰੂੰਗਾ stunt ਜੀ।
ਜਿੰਨੇ ਦੇਰ ਤੁਹਾਡੇ ਹੱਥ ਪੈਰ ਚੱਲਦੇ ਤੁਸੀਂ stunt ਕਰਨੇ ਹੀ ਕਰਨੇ ਆ, ਜ਼ਰੂਰ ਕਰੋਗੇ stunt.
ਹਾਂ, ਕਰੂੰਗਾ ਜ਼ਰੂਰ ਜੀ।
ਸੋ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੋਰ ਇੱਕ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਜੀ। ਨਸ਼ਾ ਨਹੀਂ ਕਰਨਾ ਚਾਹੀਦਾ ਕਿਸੇ ਕਿਸਮ ਦਾ ਜੀ। ਹਾਂਜੀ।
ਜਿਹੜਾ ਅੱਜ ਕੱਲ੍ਹ ਪੰਜਾਬ ਦਾ ਯੂਥ ਹੈ ਨਸ਼ੇ ਦੇ ਵਿੱਚ ਲੱਗਿਆ ਹੋਇਆ ਹੈ, ਹੈ ਨਾ, ਫਿਰ ਉਹਨਾਂ ਤੱਕ ਕੀ ਸੁਨੇਹਾ ਤੁਹਾਡਾ?
ਹਾਂਜੀ ਹਾਂਜੀ। ਵੀ ਨਸ਼ਾ ਨਹੀਂ ਕਰਨਾ ਚਾਹੀਦਾ ਜੀ।
ਨਸ਼ਾ ਨਹੀਂ ਕਰਨਾ ਚਾਹੀਦਾ, ਆਪਣੇ ਹੁਨਰ ਨੂੰ ਪਹਿਚਾਣੋ ਪੰਜਾਬੀਓ। ਪੰਜਾਬੀਆਂ ਦੇ ਹੱਥ ਦੇ ਵਿੱਚ ਇੰਨਾ ਹੁਨਰ ਹੈਗਾ ਵੀ ਜੇ ਉਹ ਹੁਨਰ ਨੂੰ ਉਹ ਜਾਣ ਲੈਣ ਨਾ, ਮੈਂ ਕਹਿੰਦਾ ਆਪਣੇ ਪੰਜਾਬ ਸੂਬੇ ਦੇ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪਊਗੀ। ਇੱਥੇ ਹੀ ਕੈਨੇਡਾ, ਇੱਥੇ ਅਮਰੀਕਾ ਅਤੇ ਇੱਥੇ ਆਸਟ੍ਰੇਲੀਆ। ਮੰਨਦੇ ਹੋ ਮੇਰੀ ਇਸ ਗੱਲ? ਚਰਚਾ ਨੂੰ ਅੱਗੇ ਵਧਾਉਂਦੇ ਹੋਏ ਸੋ ਹੁਣ ਭਾਜੀ ਤੋਂ ਆਪਾਂ ਜਿਹੜਾ ਅਗਲਾ ਸਵਾਲ ਹੈ ਉਹ ਪੁੱਛਦੇ ਹਾਂ। ਭਾਜੀ, ਕੀ ਤੁਸੀਂ ਮੇਰੇ ਨਾਲ ਐਗਰੀ ਕਰਦੇ ਹੋ, ਅੱਜ ਕੱਲ੍ਹ ਦੀ ਜਿਹੜੇ ਮੁੰਡੇ ਆ ਉਹ ਕੁੜੀਆਂ ਬਣਦੇ ਪਏ ਆ ਅਤੇ ਜਿਹੜੇ ਕੁੜੀਆਂ ਉਹ ਮੁੰਡੇ ਬਣਦੇ ਪਏ? ਸਹਿਮਤ ਹੋ ਮੇਰੀ ਇਸ ਗੱਲ ਦੇ ਨਾਲ?
ਗਲਤ ਕੰਮ ਆ ਜੀ।
ਗਲਤ ਕੰਮ ਹੈ?
ਜਿਹੜਾ ਮਹਾਰਾਜ ਨੇ ਬਣਾ ਜਿਹੜਾ ਮੁੰਡਾ ਤੇ ਮੁੰਡਾ ਹੀ ਰਹੂਗਾ, ਜਿਹੜੀ ਕੁੜੀ ਤੇ ਕੁੜੀ ਰਹੂਗੀ ਨਾ।
ਪਰ ਨਹੀਂ ਨਾ, ਅੱਜ ਕੱਲ੍ਹ ਇਹ ਟਰੈਂਡ ਬਣਿਆ ਹੋਇਆ ਵੀ ਜੈਂਡਰ ਲੋਕੀ ਚੇਂਜ ਕਰ ਲੈਂਦੇ ਨੇ ਵੀ ਇੱਕ ਛੋਟੀ ਜਿਹੀ ਫੇਮ ਪਾਉਣ ਵਿੱਚ।
ਗਲਤ ਕੰਮ ਆ ਜੀ।
ਇਹ ਗਲਤ ਕੰਮ ਹੈ? ਤੁਸੀਂ ਮੰਨਦੇ ਹੋ ਇਹ ਗਲਤ ਕੰਮ ਹੈਗਾ?
ਹਾਂ, ਆਹ ਗਲਤ ਹੈਗਾ ਹੀ ਆ ਜੀ।
ਕੀ ਮੈਂ ਕਹਿੰਦਾ ਜਿੱਦਾਂ ਹੁਣ ਸਾਰੇ ਲੋਕ ਹੈਗੇ ਨੇ ਵੀ ਪੰਜਾਬ ਤੋਂ ਬਾਹਰ ਜਾਂਦੇ ਨੇ, ਕੋਈ ਕੈਨੇਡਾ ਜਾਂਦਾ, ਕੋਈ ਆਸਟ੍ਰੇਲੀਆ ਜਾਂਦਾ, ਕੋਈ ਅਮਰੀਕਾ ਜਾਂਦਾ, ਜਿੱਦਾਂ ਤੁਹਾਡੇ ਵਰਗੇ ਮੈਂ ਕਹਿੰਦੇ ਹੀਰੇ ਪੰਜਾਬ ਦੇ ਵਿੱਚ ਹੈਗੇ ਨੇ, ਪੰਜਾਬ ਦੇ ਵਿੱਚ ਹੋਰ ਹੀਰੇ ਵੀ ਹੋਣਗੇ ਵੀ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਆ।
ਹਾਂਜੀ ਹਾਂਜੀ। ਬਾਹਰ ਜਾ ਕੇ ਕੀ ਕਰਨਾ ਜੀ।
ਬਾਹਰ ਜਾ ਕੇ ਉਹ ਇਹ ਨਾ, ਜਦੋਂ ਪੰਜਾਬੀ ਆ ਫਿਰ ਬਾਹਰ ਜਾ ਕੇ ਉੱਥੇ ਅੰਗਰੇਜ਼ਾਂ ਦੇ ਥੱਲੇ ਲੱਗ ਕੇ ਜਾਂ ਕੰਮ ਕਰਦੇ ਨੇ, ਫਿਰ ਉਸ ਤੋਂ ਬਾਅਦ ਉਹ ਕਹਿੰਦੇ ਯੈਸ ਬੋਸ, ਯੈਸ ਬੋਸ, ਅਤੇ ਅੰਗਰੇਜ਼ ਉਹਨਾਂ ਨੂੰ 5 ਰੁਪਏ ਇੱਕ ਘੰਟੇ ਦੇ, ਯਾਨੀ ਕਿ $5 ਲਾ ਲਓ ਜਾਂ $2 ਲਾ ਲਓ, ਇੰਨੇ ਕੀ ਮਿਲਦੇ ਆ ਨਾ ਵੀ ਜਿੰਨੇ ਵੀ ਮੈਨੇ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ, ਇਹ $5 ਲਾ ਲਓ ਜਾਂ $15 ਲਾ ਲਓ ਜਾਂ $20 ਲਾ ਲਓ।
ਹਾਂਜੀ ਹਾਂਜੀ। ਹਾਂਜੀ
ਫਿਰ ਉਸ ਤੋਂ ਬਾਅਦ ਕੰਮ ਕਈ ਵਾਰ ਨਿਕਲਦਾ ਜਾਂ ਡਿਪੈਂਡ ਕਰਦਾ ਵੀ ਉਹ ਬੰਦਾ ਸਹੀ ਤਰੀਕੇ ਨਾਲ ਰਹਿ ਰਿਹਾ ਜਾਂ ਇਲੀਗਲ ਤਰੀਕੇ ਨਾਲ।
ਹਾਂਜੀ ਹਾਂਜੀ।
ਜਿਹੜੇ ਤਾਂ ਰਹਿੰਦੇ ਆ ਉੱਥੇ ਇਲੀਗਲ, ਉੱਥੇ ਤਾਂ ਪੰਜਾਬੀ ਮੈਂ ਕਹਿੰਦਾ ਵਿਚਾਰੇ ਮਾਰ ਖਾ ਜਾਂਦੇ ਆ। ਮੰਨਦੇ ਹੋ ਤੁਸੀਂ, ਹੈ ਨਾ?
ਹਾਂ, ਹਾਂਜੀ ਹਾਂਜੀ।
ਮੈਂ ਕਹਿੰਦਾ ਬਾਹਰ ਜਾਓ, ਜਿੰਨੇ ਵੀ ਜਿਨ੍ਹਾਂ ਦੇ ਹੱਥ ਦੇ ਵਿੱਚ ਹੁਨਰ ਹੈਗਾ ਬਾਹਰ ਵੀ ਜਾਓ, ਪਰ ਉੱਥੇ ਅੰਗਰੇਜ਼ਾਂ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਕੰਮ ਕਰੋ, ਫੇਰ ਸਵਾਦ ਹੈ।
ਹਾਂਜੀ ਹਾਂਜੀ।
ਮੰਨਦੇ ਹੋ ਕਿ ਨਹੀਂ? ਨਹੀਂ ਤਾਂ ਪੰਜਾਬ 'ਚ ਰਹਿ ਕੇ ਆਪਾਂ ਪੰਜਾਬ ਨੂੰ ਫਿਰ ਵਧੀਆ ਤਰੀਕੇ ਨਾਲ ਆਪਾਂ ਅੱਗੇ ਗਰੋਥ ਕਰ ਸਕਦੇ ਹਾਂ ਪੰਜਾਬ ਦੀ।
ਹਾਂਜੀ।
ਜਿੱਦਾਂ ਕਿ ਤੁਸੀਂ ਹੁਣ ਉਹ ਹੀਰੋ ਹੈਗੇ ਆ ਪੰਜਾਬ ਦੇ ਜਿਹਨਾਂ ਨੂੰ ਆਪਾਂ stuntman ਨਾਂ ਤੋਂ ਜਾਣਦੇ ਹਾਂ, ਪਰ ਕਈ ਲੋਕਾਂ ਨੂੰ ਤੁਹਾਡੇ ਬਾਰੇ ਹਾਲੇ ਤੱਕ ਪਤਾ ਹੀ ਨਹੀਂ ਹੈਗਾ। ਇਹ ਵੀ ਗੱਲ ਤੁਸੀਂ ਸਹਿਮਤ ਕਰਦੇ ਹੋ?
ਹਾਂਜੀ।
ਸੋ ਹੋਰ ਜੇ ਆਪਾਂ ਗੱਲ ਕਰੀਏ ਤੁਹਾਡੀ ਜ਼ਿੰਦਗੀ ਦੀ, ਜਿਹੜੀ ਤੁਸੀਂ ਪੜ੍ਹਾਈ ਕੀਤੀ ਹੈ, ਪੜ੍ਹਾਈ ਦੇ ਸਫ਼ਰ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਤੁਹਾਡਾ ਕਿੱਦਾਂ ਦਾ ਰਿਹਾ?
ਵਧੀਆ ਜੀ, ਵਧੀਆ ਹੋ ਗਿਆ। ਪਹਿਲਾਂ ਮੈਂ ਕਾਰ ਸੇਵਾ 'ਚ ਸੀ, ਸੰਤ ਬਾਬਾ ਸੁਲੱਖਣ ਸਿੰਘ ਅਨੰਦਪੁਰ ਸਾਹਿਬ ਵਾਲੇ।
ਹੂੰ। ਅੱਛਾ।
ਆਹ ਹੁਣ ਜਦ ਮੈਂ ਸਟੈਂਡ ਕਰਨਾ, ਉਹਨਾਂ ਦੀ ਕਿਰਪਾ ਨਾਲ ਹੁੰਦੀ ਹੈ ਜੀ। ਹੁਣ ਮੈਂ ਕਿਹੜਾ ਕਿ ਡਰਾਈਵਰ ਨਹੀਂ ਸਾਹ ਲੈਂਦਾ। ਜਿਹੜਾ ਮੈਂ ਚੱਲਦੇ ਬੁਲਟਾਂ 'ਚ ਕੱਢ ਜਾਂਦਾ ਪੌੜੀਆਂ ਪੂਰੀਆਂ ਲਾ ਕੇ, ਉਹ ਬਾਬਾ ਜੀ ਦੀ ਕਿਰਪਾ ਜੀ, ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਨਾਲ।
ਹੂੰ। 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 ਕਾਰ।
ਸਾਧੂ ਬੋਲੇ ਸਹਿ ਸੁਭਾਅ, ਸਾਧੂ ਕੋ ਬੋਲੇ ਬਿਰਥਾ ਨਾ ਜਾਵੇ, ਕਿਉਂਕਿ ਜਿਹੜੇ ਮਹਾਂਪੁਰਸ਼ਾਂ ਦੇ ਬਚਨ ਹੁੰਦਾ ਬਿਰਥਾ ਨਹੀਂ ਨਾ ਜਾਂਦਾ।
ਹੂੰ।
ਉਹ ਕਹਿੰਦੇ ਵੀ ਗੁਰਨਾਮ ਦੇ ਹੱਥਾਂ ਦੇ ਬਿਨਾਂ ਹੀ ਗੱਡੀਆਂ ਚਲਾ ਦਿੰਦਾ, ਹੱਥ ਛੱਡ ਕੇ ਗੁਰਨਾਮ ਦੀ ਲੋੜ ਨਹੀਂ ਪੈਂਦੀ ਹੱਥਾਂ ਨਾਲ ਗੱਡੀਆਂ ਚਲਾਉਣ, ਗੁਰਨਾਮ ਦੇ ਉੱਤੇ ਉੱਡੂਗਾ ਗੱਡੀਆਂ ਦੇ।
ਅੱਛਾ, ਕਿਆ ਬਾਤ ਹੈ। ਮਤਲਬ ਬਾਕੀ ਉਹਨਾਂ ਦੇ ਮਹਾਂਪੁਰਸ਼ਾਂ ਦੇ ਜਿਹੜੇ ਵਚਨ ਸੀ ਉਹ ਫਿਰ ਸਹੀ ਰਹੇ, ਹੈ ਨਾ?
ਹਾਂਜੀ ਹਾਂਜੀ।
ਸੋ ਜਦੋਂ ਤੁਸੀਂ ਕਾਰ ਸੇਵਾ ਕੀਤੀ, ਕਾਰ ਸੇਵਾ ਤੋਂ ਬਾਅਦ ਫਿਰ ਜਿੱਦਾਂ ਸੰਤਾਂ ਦੇ ਵਚਨ ਰਹੇ ਵੀ ਤੁਸੀਂ ਫਿਰ stuntman ਦੀ ਲਾਈਫ ਦੇ ਵਿੱਚ ਆ ਗਏ, ਹੈ ਨਾ?
ਹਾਂਜੀ ਹਾਂਜੀ।
ਇੱਕ stuntman ਦੀ ਜ਼ਿੰਦਗੀ ਕਿੱਦਾਂ ਦੀ ਰਹਿੰਦੀ ਹੈ?
ਵਧੀਆ ਜੀ।
ਸੌਖੀ ਕਿ ਔਖੀ?
ਬਸ ਇੱਦਾਂ ਹੀ ਸੌਖੀ ਵੀ ਅਤੇ ਔਖੀ ਵੀ ਹੈ ਜੀ।
ਦੇਖੋ, ਪੈਸਾ ਜ਼ਰੂਰੀ ਹੈ, ਪੈਸਾ ਹਰੇਕ ਕੰਮ ਨੂੰ ਜ਼ਰੂਰੀ ਹੈ।
ਹਾਂਜੀ ਹਾਂਜੀ।
ਜੇ ਪੈਸਾ ਤੁਹਾਨੂੰ ਨਹੀਂ ਮਿਲੂਗਾ ਤਾਂ ਫਿਰ ਜ਼ਿੰਦਗੀ ਦੀ ਜਿਹੜੀ ਪਟੜੀ ਆ ਉਹ ਨਹੀਂ ਰਾਹ ਦੇ ਵਿੱਚ ਚੱਲਦੀ। ਤੁਸੀਂ ਮੰਨਦੇ ਹੋ ਕਿ ਨਹੀਂ, ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਆਪਣੇ ਹੱਥ ਦੇ ਵਿੱਚ ਪੈਸਾ ਹੋਊਗਾ ਤਾਂ ਆਪਾਂ ਜ਼ਿੰਦਗੀ ਦੇ ਐਸ਼ੋ ਆਰਾਮ ਆਪਾਂ ਲੈ ਸਕਦੇ ਹਾਂ। ਸੋ ਪੈਸਾ ਵੀ ਜ਼ਰੂਰੀ ਹੈਗਾ।
ਹਾਂਜੀ।
ਸੋ ਪੈਸੇ ਨੂੰ ਲੈ ਕੇ ਹੁਣ ਤੱਕ ਮੈਂ ਨਹੀਂ ਤੁਹਾਡੇ ਤੋਂ ਪੁੱਛਾਂਗਾ ਵੀ ਤੁਸੀਂ ਕਿੰਨੀ ਕੁ ਕਮਾਈ ਕੀਤੀ ਹੈ, ਵੀ ਕੀ ਤੁਸੀਂ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਹੋ?
ਹਾਂ ਵਧੀਆ ਜੀ, ਠੀਕ ਆ। ਜੋ ਮਹਾਰਾਜ ਨੇ ਕਰਮਾਂ ਦੇ ਵਿੱਚ ਲਿਖਿਆ ਉਹ ਮਿਲ ਹੀ ਜਾਣਾ ਜੀ। ਹਾਂਜੀ।
ਜੋ ਮਹਾਰਾਜ ਨੇ ਕਰਮਾਂ 'ਚ ਲਿਖਿਆ ਉਹ ਮਿਲਦਾ, ਬਿਲਕੁਲ ਇਹ 101% ਮੈਂ ਤੁਹਾਡੇ ਨਾਲ ਇਸ ਗੱਲ ਦੇ ਨਾਲ ਸਹਿਮਤ ਹਾਂ।
ਹਾਂਜੀ ਹਾਂਜੀ।
ਜੋ ਰੱਬ ਨੇ ਸਾਨੂੰ ਭੇਜਿਆ ਅਤੇ ਰੱਬ ਨੇ ਕੁਛ ਨਾ ਕੁਛ ਸੋਚ ਕੇ ਸਾਡੇ ਕਰਮ ਦੇ ਆਧਾਰ 'ਤੇ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਬਤੀਤ ਕਰਦੇ।
ਹੋਰ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਦੇ, ਜਿਹੜੇ ਮਰਜ਼ੀ ਅਫਸਰ ਦੀ ਸਿਫਾਰਸ਼ ਪਾ ਲੇ, ਕੁਛ ਵੀ ਕਰਾ ਲਿਆ, ਜਦੋਂ ਮਹਾਰਾਜ ਦਾ ਹੁਕਮ ਹੈ ਕੰਮ ਉਦੋਂ ਹੋਣੇ ਆ ਜੀ।
ਮਹਾਰਾਜ ਦੇ ਹੁਕਮ ਦੇ ਨਾਲ ਹੀ ਉਦੋਂ ਕੰਮ ਹੋਣੇ ਆ,
ਹਾਂਜੀ ਹਾਂਜੀ। ਉਹਦੇ ਹੁਕਮ ਨਾਲ ਪੱਤਾ ਨਹੀਂ ਹਿਲਦਾ ਜੀ।
ਹੁਕਮ ਦੇ ਨਾਲ ਉਹਦੇ ਪੱਤਾ ਨਹੀਂ ਹਿਲਦਾ। ਵਾਕਈ ਬਿਲਕੁਲ ਇਹ ਤੁਹਾਡੀ ਗੱਲ ਸਹੀ ਹੈ। ਮੈਨੂੰ ਇੱਕ ਗੱਲ ਯਾਦ ਆ ਗਈ ਵੀ ਜਦੋਂ ਕਹਿੰਦੇ ਆ ਵੀ ਅੱਜ ਤੋਂ 10 ਸਾਲ ਪਹਿਲਾਂ ਪੰਜਾਬ ਅਤੇ ਹੁਣ ਦੇ ਪੰਜਾਬ, ਹੈ ਨਾ, ਬਹੁਤ ਫਰਕ ਹੈ।
ਹਾਂਜੀ ਹਾਂਜੀ।
ਪਹਿਲਾਂ ਛੋਟੇ ਛੋਟੇ ਫੋਨ ਹੁੰਦੇ ਸੀਗੇ ਆਪਣੇ, ਪਹਿਲਾਂ ਨੋਕੀਆ ਚੱਲਦਾ ਹੁੰਦਾ ਸੀਗਾ, ਨੋਕੀਆ ਤੋਂ ਬਾਅਦ ਫਿਰ ਆਪਣੇ ਟੱਚ ਵਾਲੇ ਫੋਨ ਆ ਗਏ ਅਤੇ ਉਸ ਤੋਂ ਬਾਅਦ ਫਿਰ ਕਿੰਨਾ ਕੁਛ ਬਦਲਾਵ ਆਇਆ ਪੰਜਾਬ ਦੇ ਵਿੱਚ, ਟੈਕਨੋਲੋਜੀ ਨੇ ਬਹੁਤ ਵਾਧਾ ਕੀਤਾ।
ਹਾਂਜੀ ਹਾਂਜੀ। ਹਾਂਜੀ।
ਭਾਵੇਂ ਬਾਲੀਵੁੱਡ ਲਾ ਲਓ, ਭਾਵੇਂ ਪੰਜਾਬ ਦੀ ਫਿਲਮ ਇੰਡਸਟਰੀ ਲਾ ਲਓ, ਕਾਫੀ ਉਹਦੇ ਵਿੱਚ ਬਦਲਾਵ ਆਏ, ਹੈ ਨਾ?
ਹਾਂਜੀ।
ਆਪਣੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਦੇ ਬਦਲਾਵ, ਕੋਈ ਇੱਦਾਂ ਦੀ ਤੁਹਾਡੀ ਕੋਈ ਛੋਟੀ ਜਿਹੀ ਕੋਈ ਹੋਵੇ ਕਹਾਣੀ ਹੋਵੇ ਜੋ ਤੁਸੀਂ ਲੋਕਾਂ ਤੱਕ ਦੱਸਣੀ ਚਾਹੁੰਦੇ ਹੋ?
ਮੈਂ ਕਦੀ ਧਿਆਨ ਨਹੀਂ ਦਿੱਤਾ ਜਿਹਦਾ ਕੰਮ ਵੱਲ। ਮਹਾਰਾਜ 'ਤੇ ਅਕਾਲ ਪੁਰਖ 'ਤੇ ਭਰੋਸਾ ਰੱਖਿਆ, ਜੋ ਉਹਦਾ ਹੁਕਮ ਕਰੀ ਜਾਂਦਾ ਬਸ, ਜਿੱਦਾਂ ਨੂੰ ਖੁਸ਼ ਆ।
ਜਿੱਧਰ ਨੂੰ ਖੁਸ਼, ਮਤਲਬ ਤੁਸੀਂ ਮੈਂ ਕਹਿ ਸਕਦਾ ਵੀ ਇੱਕ ਖੁਸ਼ ਦਿਲ ਇਨਸਾਨ, ਵੀ ਜੋ ਰੱਬ ਨੇ ਕਰਤਾ ਵੀ ਅਸੀਂ ਬਸ ਸਿਰ ਮੱਥੇ।
ਹਾਂਜੀ ਹਾਂਜੀ। ਮੈਂ ਕਦੀ ਟੈਨਸ਼ਨ ਨਹੀਂ ਦਿੱਤੀ ਨਹੀਂ ਕਿਸੇ ਕੰਮ ਵੱਲ। ਮੈਂ ਧਿਆਨ ਨਹੀਂ ਦਿੰਦਾ ਹੁੰਦਾ। ਹੁਣ ਮੈਂ stunt ਕਰਨਾ, ਘਰ ਦੇ ਮੈਨੂੰ ਗਾਲਾਂ ਕੱਢਦੇ, ਗੁੱਸੇ ਹੁੰਦੇ, ਨਾ ਕਰ।
ਅੱਛਾ,
ਜਿਹੜਾ ਕੰਮ ਕਰਨਾ ਮੈਂ ਕਰ ਹੀ ਦੇਣਾ ਬਸ।
ਮਤਲਬ ਐ ਵੀ ਉਹ ਪੰਜਾਬੀ ਚਾਣਕ ਹੈਗੀ ਆ ਵੀ ਮੈਂ ਤਾਂ ਕਰਨਾ ਹੀ ਕਰਨਾ, ਹੈ ਨਾ?
ਹਾਂਜੀ ਹਾਂਜੀ। ਹੁਣ ਕਈ ਵਾਰ ਮੈਂ ਰਾਤ ਨੂੰ ਚੱਲ ਜਾਣਾ bullet ਮੋਟਰਸਾਈਕਲ ਲਾ ਕੇ, ਰਾਤ ਨੂੰ ਕਰ ਲੈਂਦਾ ਹੁੰਦਾ ਜਾ ਕੇ, ਨਿਕਲ ਜਾਣਾ ਰਾਤ ਜਾ ਕੇ।
ਵੀ ਘਰ ਦੇ ਫਿਰ ਵੀ ਯਾਰ ਰੋਕਦੇ ਤਾਂ ਹੋਣਗੇ ਨਾ ਵੀ ਤੁਸੀਂ ਨਾ stunt ਕਰੋ, ਹੈ ਨਾ, ਵੀ ਹੁਣ ਰਾਤ ਦਾ ਵੇਲਾ ਹੋ ਗਿਆ ਵੀ ਨਾ ਕਰੋ।
ਮੈਂ ਕਿਹੜਾ ਦੱਸ ਕੇ ਜਾਣਾ ਮੈਂ stunt ਕਰਨ ਚੱਲਿਆ।
ਅੱਛਾ, ਚੋਰੀ ਚੋਰੀ ਜਾਂਦਾ ਫਿਰ, ਚੋਰੀ ਚੋਰੀ ਨਿਕਲ ਜਾਂਦੇ ਨਾ। ਸੋ ਦੋਸਤੋ, ਅੱਜ ਤੁਹਾਨੂੰ ਮੈਂ ਰੂਬਰੂ ਕਰਵਾਇਆ ਗੁਰਨਾਮ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਪੰਜਾਬ ਦਾ stuntman, ਯਾਨੀ ਕਿ ਪੰਜਾਬ ਦਾ ਉਹ ਹੀਰਾ ਜੋ ਹਾਲੇ ਤੱਕ ਲੁਕਿਆ ਹੋਇਆ, ਲੋਕੀ ਜਾਣਦੇ ਨੇ ਪਰ ਬਹੁਤ ਘੱਟ ਲੋਕੀ ਜਾਣਦੇ। ਸੋ ਵੀਡੀਓ ਨੂੰ ਬਣਾਉਣ ਦਾ ਮਕਸਦ ਮੇਰਾ ਇਹ ਸੀ ਵੀ ਇਹਨਾਂ ਨੂੰ ਲੋਕੀ ਜਾਣਨ, ਪੰਜਾਬ ਦੀ ਫਿਲਮ ਇੰਡਸਟਰੀ ਦਾ ਕੋਈ ਵੀ ਡਾਇਰੈਕਟਰ ਤੱਕ ਇਹ ਵੀਡੀਓ ਪਹੁੰਚੇ ਅਤੇ ਇਹਨਾਂ ਨੂੰ ਉਹਦੇ ਵਿੱਚ ਕੁਛ ਨਾ ਕੁਛ ਰੋਲ ਜ਼ਰੂਰ ਦਿੱਤਾ ਜਾਵੇ, ਜੋ ਕਿ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੈ ਹੋਰ ਵਧੀਆ ਹੋ ਸਕੇ। ਕਿਉਂਕਿ ਇਹ ਪੰਜਾਬ ਦੇ ਉਹ ਹੀਰੇ ਨੇ, ਮੈਂ ਕਹੂੰਗਾ ਵੀ ਜੇ ਹੀਰੇ ਪੰਜਾਬ ਦੇ ਵਿੱਚ ਇੰਨੇ ਆ ਨਾ, ਜੇ ਆਪਾਂ ਉਹਨਾਂ ਨੂੰ ਨਿਖਾਰ ਕੇ ਲਿਆਈਏ ਨਾ, ਤੇ ਪੰਜਾਬ ਦੀ ਮੈਂ ਕਹਿੰਦਾ ਬੱਲੇ ਬੱਲੇ ਹੋ ਜਾਊਗੀ। ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ। ਸੋ ਮਿੱਤਰੋ, ਜੇ ਕੋਈ ਬੱਚਾ ਵੀਡੀਓ ਦੇਖ ਰਿਹਾ ਹੈ, ਸੋ stunt ਬਿਲਕੁਲ ਵੀ ਨਾ ਕਰਨ। ਇਹਨਾਂ ਨੇ ਬਹੁਤ ਹੀ ਬਰੀਕੀਆਂ ਦੇ ਨਾਲ, ਬਹੁਤ ਹੀ ਪ੍ਰੈਕਟਿਸ ਦੇ ਨਾਲ ਇਹ ਚੀਜ਼ਾਂ ਸਾਰੀਆਂ ਕੀਤੀਆਂ ਹੋਈਆਂ। ਸੋ ਬੱਚੇ stunt ਬਿਲਕੁਲ ਵੀ ਨਾ ਕਰਨ। ਸੋ ਦੋਸਤੋ, ਆਪਣੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਸੋ ਮਿਲਾਂਗੇ ਆਪਣੇ ਅਗਲੇ ਐਪੀਸੋਡ ਦੇ ਵਿੱਚ ਇੱਕ ਹੋਰ ਹਸਤੀ ਦੇ ਨਾਲ। ਸੋ ਗੁਰਨਾਮ ਸਿੰਘ ਜੀ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।